ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜਦੋਂ ਤੁਸੀਂ ਕੋਈ ਵੀ ਸੂਟ ਦਾ ਆਰਡਰ ਦੇਣਾਗਾ ਤਾਂ ਆਪਣਾ WhatsApp number ਨੀਚੇ ਮੈਂਸ਼ਨ ਕੀਤਾ ਹੁੰਦਾ, ਉਹ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜਿਓ ਤੇ ਆਪਣਾ ਫਿਰ ਤੁਸੀਂ ਆਰਡਰ ਫਾਈਨਲ ਕਰ ਸਕਦੇ ਹੋਗੇ। ਤੇ ਜਦੋਂ ਆਪਾਂ ਵੀਡੀਓ ਪਾ ਦਿੰਨੇ ਹੁੰਦੇ ਆਂਗੇ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਨਾਲ ਦੀ ਨਾਲ ਹੋਲਡ ਤੇ ਵੀ ਰਖਵਾ ਸਕਦੇ ਹੋਗੇ ਸੂਟ। ਤੇ ਪੇਮੈਂਟ ਆਪਣੀ ਸ਼ਾਮ ਤੱਕ ਜਾਂ ਅਗਲੇ ਦਿਨ ਮਾਰਨਿੰਗ ਤੱਕ, ਬਸ ਇੰਨੇ ਕੁ ਟਾਈਮ ਤੱਕ ਕਰ ਦਿਆ ਕਰੋ। ਤੇ ਨਾਲ ਦੀ ਨਾਲ ਰਖਵਾ ਕੇ ਨਾ ਜੀ, ਕਿਉਂਕਿ ਉਸ ਤੋਂ ਬਾਅਦ ਜਦੋਂ ਮੈਨੂੰ ਅਗਲੇ ਦਿਨ ਸਕਰੀਨਸ਼ਾਟ ਆਉਂਦੇ ਨੇਗੇ, ਸੂਟ ਸੋਲਡ ਹੋ ਚੁੱਕੇ ਹੁੰਦੇ ਨੇਗੇ। ਤੇ ਆਪਣੇ ਫਟਾਫਟ ਫਾਸਟਲੀ ਆਰਡਰ ਦੇ ਦਿਆ ਕਰੋ। ਇਸ ਤਰ੍ਹਾਂ ਹੀ ਆਪਣੀ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਕਿ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਪਿਓਰ ਕਾਟਨ ਦੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਇੱਕ ਨਾ ਮੈਂ ਇਹ ਸੂਟਾਂ ਦੀ ਵੀਡੀਓ ਪਾਈ ਸੀਗੀ, ਇਹਦੇ ਵਿੱਚੋਂ ਆਹ ਕਲਰ, ਪੀਚ ਕਲਰ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਜਿਸ ਤਰ੍ਹਾਂ ਰੈਸਟ ਕਲਰ ਦੇ ਤੁਸੀਂ ਮੈਨੂੰ ਫੋਟੋ ਪਾਉਂਦੇ ਹੁੰਦੇ ਸੀ ਨਾ, ਵੀ ਉਹ ਕਰ ਦਿਓ ਵੀ ਹੈਗਾ ਤੁਹਾਡੇ ਕੋਲੇ। ਆਹ ਪੀਚ ਕਲਰ ਅਵੇਲੇਬਲ ਹੈਗਾ, ਪਿਓਰ ਕਾਟਨ ਦਾ ਸੂਟ ਹੈ ਰੀਵਾ ਬ੍ਰਾਂਡ ਦਾ। ਤੇ ਇਹਦਾ 1250 ਪ੍ਰਾਈਸ ਸੀਗਾ। ਬਹੁਤ ਸਾਰੀਆਂ ਭੈਣਾਂ ਲੈ ਚੁੱਕੀਆਂ ਨੇਗੀਆਂ ਸੂਟ। ਤੇ ਇਹਦੇ ਵਿੱਚ ਇਹ ਕਲਰ ਹੈ, ਇੱਕ ਫਰੋਜ਼ੀ ਕਲਰ ਹੈਗਾ ਤੇ ਇੱਕ ਡਾਰਕ ਗ੍ਰੀਨ ਕਲਰ ਹੈ। ਬਸ ਇਹ ਕਲਰ ਇੱਕ ਇੱਕ ਸੂਟ ਅਵੇਲੇਬਲ ਹੈਗਾ। ਆਪਣਾ ਫਾਸਟਲੀ ਆਰਡਰ ਕਰਕੇ ਤੁਸੀਂ ਲੈ ਸਕਦੇ ਹੋ ਸੂਟ। ਦੇਖੋ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ, ਨਾਲ ਹੈਗੀ ਹੈਗੀ ਪਲੇਨ ਬਾਟਮ ਰੀਵਾ ਬ੍ਰਾਂਡ ਦੀ। ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ, ਗਰਮੀਆਂ ਵਾਲੇ ਨੇਗੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣਗੇ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਮੈਂ ਅੱਜ ਵਾਲੀ ਵੀਡੀਓ 'ਚ ਸੂਟ ਪਾਇਆ ਹੈ ਪੀਚ ਕਲਰ ਦਾ, ਪਰ ਇਹ ਡਾਰਕ ਹੈ, ਮੇਰੇ ਵਾਲਾ ਜ਼ਿਆਦਾ ਲਾਈਟ ਹੈਗਾ। ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਥੋੜਾ ਜਿਹਾ ਦੂਰੋਂ ਭੇਜਿਆ ਕਰੋ ਸਕਰੀਨਸ਼ਾਟ, ਨੇੜੋਂ ਨਾ ਭੇਜਿਆ ਕਰੋ। ਇਹਦੇ ਨਾਲ ਦੇ ਆਪਣੇ ਸੂਟ ਫੋਟੋ ਆਪਾਂ ਪੋਸਟ ਕੀਤੀਆਂ ਸੀਗੀਆਂ, ਸੇਲ ਹੋ ਚੁੱਕੇ ਨੇਗੇ। ਆਹੀ ਮਤਲਬ ਹਜੇ ਮੈਂ ਵੀਡੀਓ ਵੀ ਨਹੀਂ ਪਾਈ ਸੀਗੀ। ਤੇ ਤੁਸੀਂ ਲੈਣਾ ਚਾਹੁੰਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਦੇਖੋ ਆਲ ਓਵਰ ਸੂਟ ਨੇ, ਆਲ ਓਵਰ ਮੰਗਦੀਆਂ ਹੁੰਦੀਆਂ ਨੇ ਕਈ ਭੈਣਾਂ ਸੂਟ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਨੂੰ ਤੁਸੀਂ ਔਰਗੈਂਜ਼ਾ ਦੀ ਲੈਸ ਲਾ ਕੇ, ਜਿੱਦਾਂ ਮੈਂ ਡਿਜ਼ਾਈਨ ਦੱਸਿਆ ਸੀ, ਉਸ ਤਰ੍ਹਾਂ ਰੈਡੀ ਕਰਵਾ ਸਕਦੇ ਹੋਗੇ। 1550 ਇਹਦਾ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ। ਮੈਸੇਜ ਕਮੈਂਟ ਕਰਦੇ ਹੁੰਦੇ ਹੋ ਵੀ ਤੁਸੀਂ ਪ੍ਰਾਈਸ ਨਹੀਂ ਮੈਂਸ਼ਨ ਕਰਦੇ, ਤੁਸੀਂ ਧਿਆਨ ਨਾਲ ਵੀਡੀਓ ਸੁਣਿਆ ਕਰੋ ਜੀ। ਮੇਰਾ ਹਰ ਵੀਡੀਓ ਦੇ ਵਿੱਚ ਪ੍ਰਾਈਸ ਮੈਂਸ਼ਨ ਕੀਤਾ ਹੁੰਦਾ ਹੈਗਾ। ਉਹ ਕਈ ਵਾਰ ਤੁਸੀਂ ਜਿੱਥੇ ਮੈਂ ਪ੍ਰਾਈਸ ਦੱਸਦੀ, ਉੱਥੋਂ ਤੁਸੀਂ ਵੀਡੀਓ ਸਕਿਪ ਕਰ ਦਿੰਦੇ ਹੋਵੋਗੇ, ਤੁਹਾਨੂੰ ਮਤਲਬ ਸ਼ੋਅ ਨਹੀਂ ਹੁੰਦਾ ਹੋਊਗਾ। 1550 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ। ਫਾਸਟਲੀ ਆਰਡਰ ਕਰਕੇ ਆਪਣੇ ਸੂਟ ਰਖਵਾ ਲਿਓ, ਕਿਉਂਕਿ ਬਹੁਤ ਲਿਮਟਿਡ ਲਿਮਟਿਡ ਸਟਾਕ ਹੈਗਾ, ਫਿਰ ਇਹ ਸਟਾਕ ਨਹੀਂ ਆਉਣਾ। ਇੰਨਾ ਕੁ ਜ਼ਿਆਦਾ ਸੌਫਟ ਸੂਟ ਹੈ ਜਿੰਨਾ ਵੀ ਕਹਿ ਦੋ। ਬਿਨਾਂ ਲਾਈਨਿੰਗ ਤੋਂ ਸਟਿਚ ਹੋਊਗਾ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ, ਆਲ ਓਵਰ ਸੂਟ ਹੈਗਾ, ਠੀਕ ਹੈ ਜੀ। 1550 ਪ੍ਰਾਈਸ ਹੈ। ਦੂਜਾ ਕਲਰ ਹੈਗਾ ਇਹਦੇ ਵਿੱਚ ਪਰਪਲ, ਬਹੁਤ ਹੀ ਜ਼ਿਆਦਾ ਸੋਹਣਾ ਸ਼ੇਡ ਹੈਗਾ। ਤਿੰਨੇ ਇਹਦੇ ਵਿੱਚ ਚਾਰ ਸ਼ੇਡ ਸੀਗੇ ਤੇ ਕੁਝ ਸੇਲ ਹੋ ਗਏ, ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹ ਸੂਟਾਂ ਦੀ। ਦੇਖੋ, ਜਦੋਂ ਇਹਨੂੰ ਤੁਸੀਂ ਸਟਿਚ ਕਰਵਾਓਗੇ, ਬਹੁਤ ਜ਼ਿਆਦਾ ਸੋਹਣੇ ਸੂਟ ਲੱਗਣਗੇ ਇਹ। ਆਪਣਾ ਫਟਾਫਟ ਆਰਡਰ ਦੇ ਦਿਓ ਜੀ, ਕਿਉਂਕਿ ਇਹ ਸੂਟ ਫੇਰ ਮਿਲਣੇ ਨਹੀਂ ਹੈਗੇ। 1550 ਪ੍ਰਾਈਸ ਹੈ। ਇੰਨੀ ਕੁ ਸੌਫਟ ਕਾਟਨ ਹੈ ਜਿੰਨੀ ਵੀ ਕਹਿ ਦੋ। ਦੇਖੋ, ਸਕਰੀਨਸ਼ਾਟ ਲੈ ਲਓ, WhatsApp ਤੇ ਆਪਾਂ ਨੂੰ ਮੈਸੇਜ ਕਰ ਦਿਓ। ਮਜੈਂਟਾ ਕਲਰ, ਕਈ ਭੈਣਾਂ ਡਾਰਕ ਕਲਰਾਂ ਦੀਆਂ ਸ਼ੌਕੀਨ ਨੇਗੀਆਂ, ਬਹੁਤ ਡਾਰਕ ਡਾਰਕ ਕਲਰ ਸੋਹਣੇ ਲੱਗਦੇ ਨੇਗੇ। ਲਓ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਤਿੰਨੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਰਖਵਾ ਸਕਦੇ ਹੋਗੇ ਸੂਟ ਤੇ ਨਾਲ ਹੀ ਤੁਹਾਡੇ ਸਟਿਚ ਹੋ ਜਾਣਗੇ। ਜੇ ਮੈਨੂੰ ਦੇਖਦੇ ਹੋ, ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਭੈਣਾਂ ਮੇਰੀ ਵੀਡੀਓ ਦੇਖ ਰਹੀਆਂ ਨੇਗੀਆਂ, ਤੁਸੀਂ ਵੀ ਕੋਈ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਕੋਈ ਆਪਣੀ ਚੋਇਸ ਦਾ ਬਣਾਉਣਾਗਾ ਤੁਸੀਂ, ਤਾਂ ਵੀ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਵੀ ਤੁਸੀਂ ਕਰਵਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਤੇ ਆਹ ਬਹੁਤ ਹੀ ਡਿਮਾਂਡ ਦੇ ਵਿੱਚ ਸੂਟ ਸੀਗੇ ਰਾਮਟੈਕਸ ਦੇ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਸਕਰੀਨਸ਼ਾਟ ਭੇਜ ਦਿਓ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਰਾਮਟੈਕਸ ਦੇ ਸੂਟ ਨੇਗੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਦੇਖੋ ਜੀ, ਨਾਲ ਹੈਗੀ ਹੈ ਜੀ ਪਲੇਨ ਬਾਟਮ, ਬਹੁਤ ਆਰਾਮਦਾਇਕ ਫੈਬਰਿਕ ਹੈਗਾ।
ਨਾਲ ਹੈਗੀ ਹੈ ਪਲੇਨ ਬਾਟਮ। ਤੁਸੀਂ ਵਰਕ ਵਗੈਰਾ ਕਰਾਉਣਾ ਕਰਵਾ ਸਕਦੇ ਹੋ, ਨਹੀਂ ਤੁਸੀਂ ਡਿਜ਼ਾਈਨਿੰਗ ਕਰਵਾ ਸਕਦੇ ਹੋਗੇ। 1350 ਪ੍ਰਾਈਸ ਹੈ ਵਿਦ ਸ਼ਿਪਿੰਗ ਇੰਡੀਆ ਵਾਲਿਆਂ ਲਈ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ। ਧਿਆਨ ਨਾਲ ਦੇਖ ਲਓ ਜੀ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਫਟਾਫਟ ਆਰਡਰ ਕਰ ਦਿਓ, ਕਿਉਂਕਿ ਇਹ ਵੀ ਬਹੁਤ ਲਿਮਟਿਡ ਜਿਹਾ ਸਟਾਕ ਹੈ, ਇੱਕ ਇੱਕ ਜਾਂ ਦੋ ਦੋ ਸੂਟ ਹੀ ਨੇ ਆਪਣੇ ਕੋਲੇ। ਕੱਲ ਆਪਾਂ ਬਰੀਕ ਪ੍ਰਿੰਟ ਦੇ ਸੂਟ ਪਾਏ ਸੀਗੇ, ਉਹ ਆਪਣੇ ਕੋਲੇ ਨਹੀਂ ਅਵੇਲੇਬਲ ਹੈਗੇ, ਤਾਂ ਤੁਸੀਂ ਅੱਜ ਵਾਲੀ ਵੀਡੀਓ 'ਚ ਲੈ ਲਿਓ ਜਿਹੜੀਆਂ ਭੈਣਾਂ ਰਹਿ ਗਈਆਂ। ਇੱਕ ਜਿਹੜੇ ਰਾਮਟੈਕਸ ਦੇ ਪਾਏ ਸੀ, ਉਹ 'ਚੋਂ ਕੁਛ ਕੁ ਸੂਟ ਹੈਗੇ ਨੇ, ਉਹ ਤੁਸੀਂ ਲੈ ਸਕਦੇ ਹੋ। ਕਲਰ ਕਿੰਨਾ ਜ਼ਿਆਦਾ ਸੋਹਣਾ ਇਹਦਾ ਵੀ। ਜਦੋਂ ਸਟਿਚ ਹੋ ਗਿਆ ਨਾ ਸੂਟ, ਫੇਰ ਸਟਿਚ ਹੋ ਕੇ ਗ੍ਰੇਸ ਬਣਦੀ ਹੁੰਦੀ ਹੈਗੀ। ਨਾਲ ਹੈਗੀ ਹੈ ਜੀ ਪਲੇਨ ਬਾਟਮ ਇਹਦੇ ਵੀ। ਦੇਖੋ, ਥੋੜਾ ਜਿਹਾ ਕੈਮਰੇ ਦੇ ਵਿੱਚ ਕਲਰ ਲਾਈਟ ਡਾਰਕ ਹੋ ਜਾਂਦਾ ਹੁੰਦਾ ਹੈਗਾ, ਤੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਸ਼ੇਡ ਬਿਲਕੁਲ ਸ਼ਰਟ ਨਾਲ ਇਹ ਮਿਲ ਰਿਹਾ ਹੈਗਾ। ਮਸਟਰਡ ਜਿਹਾ ਸ਼ੇਡ ਹੈ ਇਹ ਵੀ। ਇੰਨੀ ਕੁ ਜ਼ਿਆਦਾ ਸੌਫਟ ਕਾਟਨ ਹੈਗੀ, ਤੁਸੀਂ ਆਰਾਮ ਕਰੋਗੇ ਗਰਮੀਆਂ ਦੇ ਵਿੱਚ, ਇੰਨਾ ਕੁ ਸੋਹਣਾ ਫੈਬਰਿਕ ਹੈਗਾ। ਦੇਖੋ ਜੀ, 1350 ਪ੍ਰਾਈਸ ਹੈ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਦੇਖੋ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ, ਅਲੱਗ ਜਿਹੇ ਦਾ ਚਾਰਟ ਹੈ ਥੋੜਾ ਜਿਹਾ। ਰਾਮਟੈਕਸ ਦੇ ਵਿੱਚ ਨਾ ਡਾਰਕ ਆਉਂਦਾ ਨਾ ਲਾਈਟ ਆਉਂਦਾ, ਐਵੇਂ ਜਿਹੇ ਕਲਰ ਆਉਂਦੇ ਹੁੰਦੇ ਨੇ। ਦੇਖੋ, ਸਕਰੀਨਸ਼ਾਟ ਲੈ ਲਿਓ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਆਪਣੇ ਸੂਟ ਤੁਸੀਂ ਰਖਵਾ ਲਿਓ। ਇੱਕ ਇਹ ਬਹੁਤ ਹੀ ਡਿਮਾਂਡ ਦੇ ਵਿੱਚ ਸੂਟ ਸੀਗੇ, ਆਪਣੇ ਕੋਲ ਇੱਕ ਪਤਾ ਨਹੀਂ ਦੋ ਸੂਟ ਰਹਿ, ਹਾਂਜੀ, ਮਿਲੇ ਨੇਗੇ। ਇਹ ਵੀ ਰਾਮਟੈਕਸ ਦੇ ਨੇਗੇ। ਬੇਬੀ ਬਲੂ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਗਰਲਿਸ਼ ਹੈਗਾ, ਤੁਸੀਂ ਰੈਡੀ ਕਰਵਾ ਸਕਦੇ ਹੋਗੇ ਸੂਟ। ਤੇ ਨਾਲ ਹੈਗੀ ਆ ਪਲੇਨ ਬਾਟਮ, ਇਹ ਵੀ ਰਾਮਟੈਕਸ ਦਾ ਹੈਗਾ ਸੂਟ। ਤੁਸੀਂ ਇਹਨਾਂ ਚੋਂ ਵੀ ਆਪਣਾ ਆਰਡਰ ਦੇ ਸਕਦੇ ਹੋਗੇ। ਇਹਦੇ ਨਾਲ ਤੁਸੀਂ ਬੇਬੀ ਬਲੂ ਹੀ ਦੁਪੱਟਾ ਲੈ ਸਕਦੇ ਹੋਗੇ, ਕੋਟੇ ਦਾ ਲੈ ਲਓ, ਜਿਸ ਤਰ੍ਹਾਂ ਮਰਜ਼ੀ। ਇੱਕ ਇਹਦੇ ਵਿੱਚ ਰਹਿ ਗਿਆ ਸੀ, ਇਹ ਵਾਲਾ ਕਲਰ ਹੈਗਾ।
ਦੇਖੋ ਕਿੰਨਾ ਸੋਹਣਾ ਚਾਰਟ ਹੈ। ਪਲੇਨ ਹੈਗੀ ਆ ਬਾਟਮ। ਇੱਕ ਨਾ ਜੀ ਆਪਾਂ ਸਰਪਲਸ ਸੂਟ ਪਾਏ ਸੀਗੇ, ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈਗੀ ਉਹਨਾਂ ਸੂਟਾਂ ਦੀ, ਪਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਆਪਣੇ ਕੋਲੇ ਸਿਰਫ ਇਹਦੇ ਵਿੱਚ ਨਾ ਦੋ ਪਤਾ ਨਹੀਂ ਤਿੰਨ ਸੂਟ ਅਵੇਲੇਬਲ ਨੇਗੇ। ਜੇ ਕੋਈ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ, ਇੰਨੀ ਕੁ ਫਾਈਨ ਕਾਟਨ ਹੈ ਜਿੰਨੀ ਵੀ ਕਹਿ ਦਿਓ, ਜਿੰਨਾ ਭੈਣਾਂ ਕੋਲ ਗਏ ਨੇਗੇ ਬਹੁਤ ਪਸੰਦ ਆਇਆ ਹੈਗਾ ਕੱਪੜਾ। ਦੇਖੋ, 850 ਇਹਨਾਂ ਦਾ ਪ੍ਰਾਈਸ ਸੀਗਾ ਵਿਦ ਸ਼ਿਪਿੰਗ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਲੇਸਿਸ ਦਾ ਡਿਜ਼ਾਈਨ ਦੇ ਕੇ ਇਹਨੂੰ ਤੁਸੀਂ ਰੈਡੀ ਕਰੋਗੇ, ਬਹੁਤ ਜ਼ਿਆਦਾ ਸੋਹਣਾ ਹੋਊਗਾ। ਇੱਕ ਇਹ ਸੂਟ ਇਹ ਰਹਿ ਗਿਆ ਆਪਣੇ ਕੋਲੇ, ਇਹ ਆਪਾਂ ਨੂੰ ਪਿੱਛੋਂ ਸਟਾਕ ਮਿਲ ਚੋਂ ਮਿਲਿਆ ਹੀ ਨਹੀਂ ਹੈਗਾ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਤੁਹਾਨੂੰ ਮੈਂ ਸੂਟ ਅੱਜ ਸ਼ੋਅ ਕਰ ਦਿੰਨੀ ਹੈਗੀ, ਤੁਸੀਂ ਇਹਨਾਂ ਚੋਂ ਆਪਣਾ ਸੂਟ ਲੈ ਸਕਦੇ ਹੋ। ਦੇਖੋ, ਬਲੈਕ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਸਕਿਨ ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋ, ਬਲੈਕ ਰੱਖ ਸਕਦੇ ਹੋਗੇ ਤੇ ਲੇਸਿਸ ਦਾ ਡਿਜ਼ਾਈਨ ਦੇਖ ਲਓ ਸਕਿਨ ਕਲਰ ਦਾ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਤੇ ਇੱਕ ਆਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਗਰਮੀਆਂ ਲਈ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ ਤੁਸੀਂ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ। ਠੀਕ ਹੈ ਜੀ, ਆਪਣਾ WhatsApp number ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ ਤੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਤੇ ਆਪਣਾ ਫਾਸਟਲੀ ਆਰਡਰ ਦੇ ਦਿਆ ਕਰੋ, ਕਿਉਂਕਿ ਆਪਣਾ ਜਿਹੜਾ ਸਟਾਕ ਹੈਗਾ 1 ਜਾਂ 1.5 ਘੰਟੇ ਦੇ ਅੰਦਰ ਅੰਦਰ ਸੇਲ ਹੋ ਜਾਂਦਾ ਹੁੰਦਾ ਹੈਗਾ। ਤੇ ਜਦ ਤੱਕ ਕਈ ਭੈਣਾਂ ਦੇ ਸਵੇਰ ਤੱਕ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਸੂਟ ਅਵੇਲੇਬਲ ਹੈਗੇ ਨੇਗੇ, ਬਹੁਤ ਸਾਰੇ ਸੂਟ ਅਵੇਲੇਬਲ ਨਹੀਂ ਹੁੰਦੇ ਹੈਗੇ। ਤੇ ਆਪਣਾ ਫਾਸਟਲੀ ਜਦੋਂ ਤੁਸੀਂ ਵੀਡੀਓ ਦੇਖਦੇ ਹੋਗੇ, ਨੋਟੀਫਿਕੇਸ਼ਨ, ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ, ਨਾਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ, ਤੇ ਕਿਉਂਕਿ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਆਊਗਾ ਵੀ ਅਸੀਂ ਜਦੋਂ ਵੀ ਵੀਡੀਓ ਪਾਉਂਦੇ ਆਂਗੇ। ਤੇ ਨਾਲ ਦੀ ਨਾਲ ਤੁਸੀਂ ਦੇਖ ਕੇ ਵੀਡੀਓ, ਹਨਾ, ਆਪਣਾ ਸੂਟ ਰਖਵਾ ਲਿਆ ਕਰੋ, ਫਟਾਫਟ ਰਖਵਾ ਲਿਆ ਕਰੋ। ਬਹੁਤ ਸਾਰੀਆਂ ਭੈਣਾਂ ਰਹਿ ਜਾਂਦੀਆਂ ਨੇ, ਫਿਰ ਉਹ ਸੂਟ ਨਹੀਂ ਮਿਲਦੇ ਹੈਗੇ। ਫਿਰ ਵੀ ਸਾਡੇ ਮਨ 'ਚ ਵੀ ਹੁੰਦਾ ਗਾ ਵੀ ਹਾਂ, ਅਸੀਂ ਇਹਨਾਂ ਨੂੰ ਲੈ ਕੇ ਆਈਏ, ਹਨਾ, ਸੂਟ। ਉਹ ਕਈ ਵਾਰ ਮਿਲ 'ਚੋਂ ਨਹੀਂ ਮਿਲਦਾ ਹੈਗਾ ਸਟਾਕ। ਉਮੀਦ ਕਰਦੀ ਹਾਂ ਅੱਜ ਵਾਲੇ ਤੁਹਾਨੂੰ ਸੂਟ ਸਾਡੇ ਪਸੰਦ ਆਏ ਹੋਣਗੇ। ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਜਿਸ ਤਰ੍ਹਾਂ ਤੁਹਾਡੀ ਚੁਆਇਸ ਹੈਗੀ, ਤੁਸੀਂ ਆਪਣੀ ਚੁਆਇਸ ਅਨੁਸਾਰ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਕੋਈ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ, ਫੁਲਕਾਰੀਆਂ, ਬਾਗ, ਜਿਸ ਤਰ੍ਹਾਂ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਹੋ। ਅੱਜ ਵਾਲੇ ਸੂਟ ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਆਰਡਰ ਫਾਸਟਲੀ ਦਿਓ। ਫਿਰ ਇਸ ਤੋਂ ਮਤਲਬ ਘੰਟੇ ਡੇਢ ਘੰਟੇ ਤੋਂ ਬਾਅਦ ਜਦੋਂ ਆਪਾਂ ਵੀਡੀਓ ਅਪਲੋਡ ਕਰਾਂਗੇ, ਫਿਰ ਸਟਾਕ ਨਹੀਂ ਹੁੰਦਾ ਹੈਗਾ, ਕੁਛ ਕੁ ਸੂਟ ਹੀ ਰਹਿ ਜਾਂਦੇ ਹੁੰਦੇ ਨੇਗੇ। ਤਾਂ ਕਰਕੇ ਮੈਂ ਤੁਹਾਨੂੰ ਬਾਰ-ਬਾਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹੈਗੀ ਵੀ ਜਿਹੜੀਆਂ ਭੈਣਾਂ ਰਹਿ ਜਾਂਦੀਆਂ ਨੇ, ਆਪਾਂ ਡੇਲੀ ਵੀਡੀਓ ਪਾਉਂਦੇ ਆਂਗੇ, ਅਗਲੀ ਵੀਡੀਓ ਦੇ ਵਿੱਚ ਕੋਈ ਸੂਟ ਪਸੰਦ ਆਉਂਦਾ, ਉਹ ਨਾਲ ਦੀ ਨਾਲ ਤੁਸੀਂ ਲੈ ਲਿਆ ਕਰੋ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਸੀਗੀ ਇੰਨੀ। ਜੋ ਵੀ ਪਸੰਦ ਆਇਆ ਸੂਟ ਭੇਜ ਦਿਓ ਫਾਸਟਲੀ ਸਕਰੀਨ ਸ਼ਾਟ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।